ਸਾਡੀ ਜ਼ਿੰਦਗੀ ਦੇ ਵਿੱਚ ਆਪਾਂ ਕਈ ਵਾਰ ਐਸੇ ਕੰਮ ਕਰਦੇ ਹਾਂ ਕਿ ਉਹਦੇ ਸਿੱਟੇ ਨੇ ਜਿਹੜੇ ਗਲਤ ਨਿਕਲਦੇ ਆ। ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਣੇ ਮਾਂ ਬਾਪ ਆਪਾਂ ਨੂੰ ਕਈ ਚੀਜ਼ਾਂ ਤੋਂ ਰੋਕਦੇ ਆ, ਪਰ ਆਪਾਂ ਉਹ ਮਾਂ ਬਾਪ ਨੂੰ ਧੋਖਾ ਮਿ ਅੱਖਾਂ ਦੇ ਵਿੱਚ ਮਿੱਟੀ ਪਾ ਕੇ ਨਿਕਲ ਜਾਂਦੇ ਹਾਂ। ਪਰ ਕਿਤੇ ਨਾ ਕਿਤੇ ਉਹ ਸਹੀ ਹੁੰਦੇ ਆ। ਆਪਾਂ ਨੂੰ ਰੋਕਦੇ ਆ ਕਿਸੇ ਵੀ ਚੀਜ਼ ਦੇ ਵਿੱਚੋਂ, ਕਿਉਂਕਿ ਉਹਨਾਂ ਨੇ ਜ਼ਿੰਦਗੀ ਹੰਢਾਈ ਹੁੰਦੀ ਹੈ। ਜਿਹੜਾ ਬੰਦਾ ਜ਼ਿੰਦਗੀ ਹੰਢਾ ਲੈਂਦਾ, ਤੁਹਾਨੂੰ ਉਹੀ ਸਿੱਖਿਆ ਦਿੰਦਾ ਹੁੰਦਾ। ਜਿਹੜੇ ਬੰਦੇ ਨੇ ਜ਼ਿੰਦਗੀ ਹੰਢਾਈ ਨਹੀਂ, ਜਾਂ ਜੇ ਹੰਢਾਈ ਵੀ ਆ ਤਾਂ ਗਲਤ ਕੰਮਾਂ 'ਚ ਹੰਢਾਈ ਆ, ਉਹ ਤੁਹਾਨੂੰ ਸਿੱਖਿਆ ਨਹੀਂ ਦਊਗਾ। ਉਹ ਤੁਹਾਨੂੰ ਇੰਨੀ ਗੱਲ ਕਹਿ ਦਊ ਵੀ ਯਾਰ ਆਪਦਾ ਦੇਖ ਕੇ ਚੱਲ ਦੁਨੀਆ ਦੇ ਵਿੱਚ, ਦੁਨੀਆ ਬਹੁਤ ਮਾੜੀ ਆ, ਬਸ ਇੰਨੀ ਗੱਲ ਕਹਿ ਦਊ। ਮਾਂ ਪਿਓ ਜਾਂ ਕੋਈ ਯਾਰ ਦੋਸਤ ਜਾਂ ਕੋਈ ਭੈਣ ਭਰਾ ਜਾਂ ਆਪਣੀ ਕੋਈ ਦੋਸਤ ਆ ਕੁੜੀ, ਜਾਂ ਕੁੜੀ ਦਾ ਕੋਈ ਮੁੰਡਾ ਦੋਸਤ ਆ, ਤੁਹਾਨੂੰ ਰੋਕਦਾ, ਉਹ ਤੁਹਾਡੀ ਤੁਹਾਡੇ ਭਲੇ ਦੇ ਲਈ ਰੋਕਦਾ। ਇੱਕ ਚੀਜ਼ ਦੇ ਜਿਹੜਾ ਸਿੱਟੇ ਨਿਕਲਦੇ ਨੇ, ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਵੇਂ ਆਪਾਂ ਕਿਸੇ ਮੁੰਡੇ ਨੂੰ ਪਿਆਰ ਕਰਦੇ ਹਾਂ, ਜੇ ਕੁੜੀ ਆ ਮੁੰਡੇ ਨੂੰ ਪਿਆਰ ਕਰਦੀ ਆ, ਜਾਂ ਕੁੜੀ ਆ ਉਹ ਮੁੰਡੇ ਨੂੰ, ਮੁੰਡਾ ਕੁੜੀ ਨੂੰ ਕਰਦਾ, ਜੋ ਵੀ ਮਰਜ਼ੀ ਲਾ ਲਈਏ ਆਪਾਂ। ਪਰ ਜਦੋਂ ਕਿਸੇ ਔਖਾ ਟਾਈਮ ਆ ਗਿਆ, ਉਹ ਬੰਦਾ ਤੁਹਾਡੇ ਨਾਲ ਨਹੀਂ ਖੜੂਗਾ। ਸੌ ਦੇ ਵਿੱਚੋਂ ਇੱਕ ਪਰਸੈਂਟ ਬੰਦਾ ਤੁਹਾਡੇ ਨਾਲ ਖੜ੍ਹਦਾ। ਤੁਸੀਂ ਉਹਨੂੰ ਫੋਨ ਕਰਕੇ, ਮੈਸੇਜ ਕਰਕੇ ਗੱਲ ਕਹਿ ਸਕਦੇ ਹੋ ਵੀ ਯਾਰ ਮੈਂ ਬਹੁਤ ਜ਼ਿਆਦਾ ਫਸਿਆ ਹੋਇਆ। ਮੈਂ ਹੁਣ ਜੇ ਇੱਕ ਕੁੜੀ 'ਤੇ ਲਾ ਕੇ ਗੱਲ ਕਹਾਂ, ਜੇ ਤੂੰ ਕੁੜੀ ਆ ਤਾਂ ਉਸ ਮੁੰਡੇ ਨੂੰ ਫੋਨ ਲਾ ਵੀ ਮੈਂ ਬਹੁਤ ਜ਼ਿਆਦਾ ਫਸ ਗਈ, ਵੀ ਇੱਦਾਂ ਉੱਦਾਂ ਕਰਕੇ ਚੱਕਰ ਪੈ ਗਿਆ, ਵੀ ਤੂੰ ਆ ਜਾ ਜਲਦੀ ਤੋਂ ਜਲਦੀ। ਉਹਨੇ ਤੁਹਾਨੂੰ ਬਹਾਨੇ ਲਾ ਕੇ ਪਾਸੇ ਹੋ ਜਾਣਾ ਵੀ ਯਾਰ ਮੈਂ ਤਾਂ ਫਸਿਆ ਹੋਇਆ ਇੱਥੇ, ਤੂੰ ਕੱਲ੍ਹ ਦਾ ਰੱਖ ਲਾ, ਇੱਦਾਂ ਉੱਦਾਂ ਕਰ ਲਾ, ਜੇ ਕਰ ਲਾ, ਵੋ ਕਰ ਲਾ। ਉਹਨੇ ਬਹਾਨੇ ਲਾ ਕੇ ਨਿਕਲ ਜਾਣਾ, ਤੁਹਾਨੂੰ ਉਹਦੀ ਔਕਾਤ ਪਤਾ ਲੱਗ ਜੂਗੀ। ਨਾਲ ਹੀ ਨੰਬਰ ਬਲੋਕ 'ਚ ਪਾ ਕੇ ਪਰੇ ਸੁੱਟੋ ਉਹਨੂੰ, ਠੀਕ ਆ। ਦੂਜੀ ਗੱਲ, ਜਦੋਂ ਕੋਈ ਮੁੰਡਾ ਵਾ, ਕਿਸੇ ਮੁੰਡਾ ਕੋਈ ਮੁੰਡਾ ਕਹਿ ਦੇਵੇ ਵੀ ਕੁੜੀ ਨੂੰ ਤੂੰ ਆਪਣੇ ਘਰੇ ਕੱਲ੍ਹ ਗੱਲ ਕਰ, ਜਿਵੇਂ ਮਰਜ਼ੀ ਕਰ, ਜਾਂ ਮਹੀਨੇ ਮਹੀਨੇ ਤੱਕ ਮੈਨੂੰ ਤੇਰਾ ਫੈਸਲਾ ਚਾਹੀਦਾ ਬਈ ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਜਾਂ ਨਹੀਂ ਚਾਹੁੰਦੀ। ਤੁਹਾਨੂੰ ਉਹ ਕੁੜੀ ਦਾ ਉਹ ਕੁੜੀ ਦੀ ਔਕਾਤ ਪਤਾ ਲੱਗ ਜੂ ਵੀ ਕਿੱਥੇ ਤੱਕ ਮੇਰੇ ਨਾਲ ਵੈਸੇ ਗੱਲ ਕਰਨਾ ਚਾਹੁੰਦੀ ਆ ਜਾਂ ਮੇਰੇ ਨਾਲ ਚਾਹੁੰਦੀ ਵੀ ਕੁਛ ਵੀ ਟਾਈਮ ਪਾਸ ਹੀ ਕਰਨਾ ਚਾਹੁੰਦੀ ਆ। ਇਸ ਕਰਕੇ ਜੇ ਕਿਸੇ ਤੋਂ ਤੁਸੀਂ ਡਾਇਰੈਕਟ ਪੁੱਛੋ, ਬਸ ਆਰ ਜਾਂ ਪਾਰ ਦੀ ਗੱਲ ਕਰਨੀ ਚਾਹੀਦੀ ਬੰਦੇ ਨੂੰ। ਇਹ ਇਸ ਤੋਂ ਇਲਾਵਾ ਟਾਈਮ ਪਾਸ ਕਰਨ ਦਾ ਕੋਈ ਫਾਇਦਾ ਨਹੀਂ ਕਿਸੇ ਨਾਲ। ਉਸ ਤੋਂ ਬਾਅਦ ਇਹ ਗੱਲ ਹੁੰਦੀ ਹੈ ਵੀ ਆਪਾਂ ਇਕੱਲੇ ਰਹਿਣਾ, ਇਕੱਲੇ ਨਹੀਂ ਰਹਿ ਹੁੰਦਾ ਬੰਦਾ, ਚੱਲ ਗੱਲ ਕਰ ਲੈਂਦੇ ਹਾਂ, ਕੋਈ ਨਹੀਂ, ਜਦੋਂ ਸਮਾਂ ਉਹ ਦੇਖੀ ਜਾਊਗਾ। ਇਹ ਆਪਣਾ ਸਮਾਂ ਖਰਾਬ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ। ਕਦੇ ਵੀ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਸਮਾਂ ਖਰਾਬ ਕੀਤਾ, ਪਰ ਮੇਰੀ ਉਦੋਂ ਜਿਹੜਾ ਮੇਰਾ ਸਿਸਟਮ ਸੀ ਕੰਮ ਦਾ, ਉਹ ਐਸਾ ਵੈਸਾ ਹੀ ਸੀਗਾ, ਖਰਾਬ ਵੀ ਹੋਇਆ, ਨਹੀਂ ਵੀ ਹੋਇਆ, ਮਿਕਸ ਜਿਹਾ ਹੀ ਹੋਇਆ ਸੀਗਾ। ਪਰ ਫਿਰ ਵੀ ਜੇ ਮੈਂ ਉਦੋਂ ਜ਼ਿਆਦਾ ਜ਼ੋਰ ਕਿਤਾਬਾਂ ਪੜ੍ਹਨ 'ਤੇ ਲਾਉਂਦਾ, ਅੱਜ ਮੇਰਾ ਦਿਮਾਗ ਥੋੜ੍ਹਾ ਜ਼ਿਆਦਾ ਚੇਂਜ ਹੋ ਜਾਂਦਾ, ਜ਼ਿਆਦਾ ਬਦਲ ਜਾਂਦਾ ਜਿੰਨਾ ਕਿ ਅੱਜ ਬਦਲਿਆ ਹੋਇਆ। ਇੱਦੋਂ ਜਦੋਂ ਮੈਂ ਇੱਕ ਕਿਤਾਬ ਪੜ੍ਹਦਾ, ਮੈਂ ਉਹਨੂੰ ਇਹ ਸੋਚਦਾ ਵੀ ਯਾਰ ਇਹ ਤਿੰਨ ਸਾਲ ਪਹਿਲਾਂ ਪੜ੍ਹੀ ਹੁੰਦੀ, ਅੱਜ ਮੇਰਾ ਦਿਮਾਗ ਇੱਦੂ ਗਾਹਾਂ ਤੇਜ਼ ਹੁੰਦਾ, ਇਹ ਸੋਚਣੀ ਮੇਰੀ ਜਿਹੜੀ ਹੈਗੀ ਆ ਮੈਂਟੈਲਿਟੀ, ਉਹ ਬਹੁਤ ਵਧੀਆ ਹੁੰਦੀ ਹੋਰ। ਇਹ ਮੈਨੂੰ ਪਛਤਾਵਾ ਬਹੁਤ ਹੁੰਦਾ। ਆਪਾਂ ਨੂੰ ਇੱਕ ਟਾਈਮ 'ਤੇ ਆ ਕੇ ਪਛਤਾਵਾ ਜ਼ਰੂਰ ਹੋਣਾ ਕਿਤੇ ਨਾ ਕਿਤੇ।